ਬਾਪੂ ਹਰਭਜਨ ਸਿੰਘ ਜੀ ਜਦੋਂ ਸਾਨੂੰ ਮਿਲੇ ਸੀ ਜੀ, ਇਹਨਾਂ ਦਾ ਗੁੱਟ ਟੁੱਟਿਆ ਹੋਇਆ ਸੀ ਤੇ ਆ ਗੁੱਟ ਦੀਆਂ ਹੱਡੀਆਂ ਦੋਨੇ ਇਦਾਂ ਬਾਹਰ ਸੀ, ਇੰਨੀਆਂ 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 ਹੱਡੀਆਂ ਬਾਹਰ ਨਿਕਲੀਆਂ ਹੋਈਆਂ ਸੀ ਇੱਥੋਂ। ਹੁਣ ਬਾਪੂ ਜੀ ਦੀ ਬਾਂਹ ਦਾ ਆਪਰੇਸ਼ਨ ਆ ਜਿਹੜਾ ਹੋ ਗਿਆ, ਬਿਲਕੁਲ ਬਾਂਹ ਠੀਕ ਹੋ ਗਈ ਆ। ਪੁਰਾਣੀਆਂ ਤਸਵੀਰਾਂ ਵੀ ਤੁਸੀਂ ਦੇਖੋ ਕਿੱਦਾਂ ਸੀ ਬਾਪੂ ਦੀਆਂ ਹੱਡੀਆਂ ਬਾਹਰ ਤੇ ਹੋਣ ਵਾਲੀਆਂ। ਸਾਊ ਬੰਦਾ ਜਿਵੇਂ ਕਹਿ ਦਈਏ ਨਾ, ਉਹਦਾ ਕੋਈ ਪੁੱਛ ਪ੍ਰਤੀਤ ਨਹੀਂ ਕਰਦਾ, ਪਰ ਅੱਜ ਕੱਲ੍ਹ ਇਹੋ ਜਿਹੇ ਬੰਦਿਆਂ ਦੀ ਹਾਲਤ ਫਿਰ ਆਹੀ ਹੋ ਜਾਂਦੀ ਜਿੱਦਾਂ ਦੀ ਬਾਪੂ ਦੀ ਸੀਗੀ ਵਿਚਾਰੇ ਦੀ। ਬਾਪੂ ਹਰਭਜਨ ਸਿੰਘ ਜੀ, ਤੁਸੀਂ ਚੰਗੇ ਬੰਦੇ ਹੋ, ਚੰਗੇ ਬੰਦਿਆਂ ਦੇ ਨਾਲ ਹੀ ਪਿੰਡ ਖੜਦਾ ਹੁੰਦਾ ਹਨਾ।
ਤੇਰੇ ਨਾਲ ਵੱਧ ਕਰ ਗਈ। ਹਾਂਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਯਾਰ ਬੇਸਨ ਸਰਪੰਚ ਪੂਰੇ।
ਬਾਪੂ ਹਰਭਜਨ ਸਿੰਘ ਜੀ ਜਦੋਂ ਸਾਨੂੰ ਮਿਲੇ ਸੀ ਜੀ, ਇਹਨਾਂ ਦਾ ਗੁੱਟ ਟੁੱਟਿਆ ਹੋਇਆ ਸੀ ਤੇ ਆ ਗੁੱਟ ਦੀਆਂ ਹੱਡੀਆਂ ਦੋਨੇ ਇਦਾਂ ਬਾਹਰ ਸੀ, ਇੰਨੀਆਂ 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 ਹੱਡੀਆਂ ਬਾਹਰ ਨਿਕਲੀਆਂ ਹੋਈਆਂ ਸੀ ਇੱਥੋਂ। ਤੇ ਮਿਸਤਰੀ ਦਾ ਲੱਕੜ ਦਾ ਕੰਮ ਕਰਦੇ ਸੀ ਬਾਪੂ ਜੀ। ਆਪਦੇ ਭੈਣ ਦੇ ਪਿੰਡ ਰਹਿੰਦੇ ਸੀਗੇ, ਪੂਰਬਾ ਪਿੰਡ, ਤੇ ਭੈਣ ਨੇ ਵੀ ਉੱਥੋਂ ਘਰ ਛੱਡ ਕੇ ਕਿਸੇ ਹੋਰ ਪਿੰਡ ਜਾ ਕੇ ਰਹਿਣ ਲੱਗ ਗਏ। ਪਰ ਬਾਪੂ ਦੀ ਉਸ ਪਿੰਡ 'ਚ ਇੰਨੀ ਬਣੀ ਸੀਗੀ ਵੀ ਲੱਕੜੀ ਦਾ ਕੰਮ ਕਰਦੇ ਸੀ, ਇਹ ਉੱਥੇ ਹੀ ਰਹਿੰਦੇ ਸੀ ਇਕੱਲੇ ਹੀ। ਸਾਊ ਬੰਦੇ ਸੀਗੇ। ਫਿਰ ਪਿੰਡ ਵਾਲਿਆਂ ਨੇ ਜਦੋਂ ਦੇਖਿਆ ਵੀ ਹੱਡੀਆਂ ਬਾਹਰ ਆ ਗਈਆਂ, ਗੁੱਟ ਜਮਾਂ ਹੀ ਖਰਾਬ ਹੋ ਗਿਆ, ਸੰਭਾਲ ਵੀ ਨਹੀਂ ਸੀ ਹੁੰਦੀ ਆਪਦੀ ਆਪ ਇਹਨਾਂ ਤੋਂ, ਫਿਰ ਉਹ ਸਾਡੇ ਕੋਲ ਇੱਥੇ ਛੱਡ ਕੇ ਗਏ ਸੀ ਬਾਪੂ ਜੀ ਨੂੰ। ਸਾਨੂੰ ਪਹਿਲਾਂ ਉਹਨਾਂ ਨੇ ਵੀਡੀਓ ਭੇਜੀ ਵੀ ਹਰਭਜਨ ਸਿੰਘ ਜੀ ਬਹੁਤ ਮਾੜੀ ਹਾਲਤ 'ਚ ਇਕੱਲੇ ਹੀ ਰਹਿੰਦੇ ਸੀ ਉੱਥੇ। ਉਹ ਮਦਦ ਕਰਦੇ, ਰੋਟੀ ਪਾਣੀ ਦਿੰਦੇ ਸੀਗੇ, ਪੈਸਾ ਧੇਲਾ ਵੀ ਦਿੰਦੇ ਸੀ। ਪਿੰਡ ਵਾਲਿਆਂ ਨੇ ਰਲ ਕੇ ਹੀ ਬਾਪੂ ਦੀ ਜਿੰਨੀ ਕੁ ਮਦਦ ਹੋਈ ਕੀਤੀ ਉਹਨਾਂ ਨੇ। ਫਿਰ ਉਹ ਸਾਡੇ ਕੋਲੇ ਬਾਪੂ ਜੀ ਨੂੰ ਛੱਡ ਕੇ ਚਲੇ ਗਏ। ਚਲੋ ਉਸ ਤੋਂ ਬਾਅਦ ਬਾਪੂ ਜੀ ਦਾ ਇਲਾਜ ਚੱਲਿਆ। ਹੁਣ ਬਾਪੂ ਜੀ ਦੀ ਬਾਂਹ ਦਾ ਆਪਰੇਸ਼ਨ ਆ ਜਿਹੜਾ ਹੋ ਗਿਆ, ਬਿਲਕੁਲ ਬਾਂਹ ਠੀਕ ਹੋ ਗਈ ਆ। ਪੁਰਾਣੀਆਂ ਤਸਵੀਰਾਂ ਵੀ ਤੁਸੀਂ ਦੇਖੋ ਕਿੱਦਾਂ ਸੀ ਬਾਪੂ ਦੀਆਂ ਹੱਡੀਆਂ ਬਾਹਰ ਤੇ ਹੋਣ ਵਾਲੀਆਂ ਵੀ। ਬਾਪੂ ਦੱਸਦਾ ਵੀ ਇਹਨਾਂ ਦੇ ਬੇਟਾ ਵੀ ਆ ਇੱਕ, ਭੈਣ ਭਰਾ ਵੀ ਹੈਗੇ ਨੇ, ਬੇਟੀ ਵੀ ਆ।
ਹਾਂਜੀ।
ਉਹ ਕਿੱਥੇ ਆ?
ਉਹ ਛੋਟੀ, ਉਹ ਨਾਲ ਮਾਵੇ।
ਉਹ ਮੰਮੀ ਕੋਲ ਚਲੀ ਗਈ ਆਪਦੀ ਕੋਲੇ।
ਹਾਂਜੀ।
ਤੇ ਘਰ ਵਾਲੀ ਨਾਲ ਡਿਵੋਰਸ ਹੋ ਗਿਆ ਸੀ, ਬੇਟੀ ਉਹਨਾਂ ਨੇ ਰੱਖ ਲਈ ਸੀ, ਬੇਟਾ ਇਹਨਾਂ ਨੇ ਰੱਖ ਲਿਆ ਸੀ। ਬੇਟਾ ਇਹਨਾਂ ਦੀ ਭੈਣ ਨੇ, ਮਤਲਬ ਬੱਚੇ ਦੀ ਭੂਆ ਨੇ ਪਾਲਿਆ, ਉਹ ਇਹਨਾਂ ਨੇ ਪਾਲਿਆ ਨਾਲ, ਹੁਣ ਜਾਣੀ ਕਿ ਰਹਿੰਦਾ ਭੂਆ ਕੋਲੇ ਆਪਦੀ ਕੋਲੇ ਉਹ। ਤੇ ਸਾਊ ਬੰਦਾ ਜਿਵੇਂ ਕਹਿ ਦਈਏ ਨਾ, ਉਹਦਾ ਕੋਈ ਪੁੱਛ ਪ੍ਰਤੀਤ ਨਹੀਂ ਕਰਦਾ। ਬਾਪੂ ਸਾਊ ਬੰਦਾ, ਸਾਡੇ ਕੋਲ ਵੀ ਆਏ ਨੂੰ 7-8 ਮਹੀਨੇ ਹੋ ਗਿਆ। ਬਹੁਤ ਸਾਊ, ਸਿੱਧਾ ਸੁਭਾਅ, ਸਿੰਪਲ, ਕਿਸੇ ਨੂੰ ਮਾੜਾ ਨਹੀਂ, ਕਿਸੇ ਨੂੰ ਚੰਗਾ ਨਹੀਂ। ਪਰ ਅੱਜ ਕੱਲ੍ਹ ਇਹੋ ਜਿਹੇ ਬੰਦਿਆਂ ਦੀ ਹਾਲਤ ਫਿਰ ਆਹੀ ਹੋ ਜਾਂਦੀ ਜਿੱਦਾਂ ਦੀ ਬਾਪੂ ਦੀ ਸੀਗੀ ਵਿਚਾਰੇ ਦੀ।
ਦੇ ਪਿੰਡਾਂ ਦੇ ਹੁਣ ਵੀ ਸਾਂਭਣਗੇ।
ਹਾਂ, ਪਿੰਡ ਵਾਲੇ ਬਾਪੂ ਕਹਿੰਦਾ ਵੀ ਮੈਨੂੰ ਹੁਣ ਵੀ ਸਾਂਭਣਗੇ।
ਰਹਿਣ ਸਹਿਣ ਰੋਟੀ ਚਾਹ
ਪੂਰਬਾ ਪਿੰਡ ਆ ਆਪਣੇ ਚਾਵੇ ਦੇ ਕੋਲੇ, ਇੱਥੇ ਲੁਧਿਆਣੇ ਜ਼ਿਲ੍ਹੇ ਦਾ ਹੀ।
ਬਾਬਾ ਵੀਰ ਨਾਲ
ਹਾਂ, ਉਹਨਾਂ ਦਾ ਬਹੁਤ ਧੰਨਵਾਦ ਆ ਬਾਈਆਂ ਦਾ, ਜਿਹੜੇ ਬਾਈ ਬਾਪੂ ਨੂੰ ਇੱਥੇ ਛੱਡ ਕੇ ਗਏ ਸੀ। ਤੇ waheguru ਕਿਰਪਾ ਕਰਨ, ਬਾਪੂ ਲੱਕੜੀ ਦਾ ਕੰਮ ਜਾਣਦੇ ਨੇ। ਹੁਣ ਬਾਪੂ ਜੀ ਇੱਥੇ supneya da ghar ਰਹਿ ਕੇ ਸਾਡੇ ਕੋਲੇ ਸੇਵਾ ਕਰਾਉਣ, ਠੀਕ ਹੋ ਕੇ ਗੁੱਟ ਠੀਕ ਹੋ ਜਾਣਾ ਬਾਪੂ ਦਾ। ਤੇ ਬਾਪੂ ਕਹਿੰਦਾ ਮੈਂ ਇੱਥੇ ਰਹਿ ਕੇ ਸੇਵਾ ਕਰਾਇਆ ਕਰੂੰਗਾ ਨਾਲ ਤੁਹਾਡੇ। ਤੇ ਮਹਾਰਾਜ ਤੰਦਰੁਸਤੀਆਂ ਬਖਸ਼ਣ ਸੱਚੇ ਪਾਤਸ਼ਾਹ। ਅਰਦਾਸ ਕਰਿਓ ਬਾਪੂ ਹਰਭਜਨ ਸਿੰਘ ਜੀ ਦੇ ਆਉਣ ਵਾਲੇ ਜੀਵਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਾ ਬਾਪੂ, ਪਹਿਲਾਂ ਹੁਣ ਇਹਦੀ ਐਕਸਰਸਾਈਜ਼ ਜਿਵੇਂ ਡਾਕਟਰ ਨੇ ਕਿਹਾ, 6 ਮਹੀਨੇ ਤਾਂ ਘੱਟੋ ਘੱਟ ਐਕਸਰਸਾਈਜ਼ ਚੱਲਣੀ ਹੈ ਗੁੱਟ ਦੀ।
ਇਹ ਹਾਂਜੀ, ਹਾਂ,
ਯਾਰ, ਮੈਂ ਘਰੇ ਜਾਣਾ ਯਾਰ।
ਛੱਡ ਦੇ ਵੀਰੇ, ਛੱਡ ਦੇ, ਖਿੱਚਿਆ ਨਾ ਕਰੋ, ਕੋਈ ਨਾ ਆ ਜਾਣ ਦੇ।
ਹਾਂਜੀ।
ਮੇਰੀ ਬਾਈ ਰੋਜ਼ ਲੜਾਈ ਹੁੰਦੀ, ਮੈਂ ਘਰੇ ਜਾਣਾ ਮੈਂ।